ਲਓ ਵੀ ਦੋਸਤੋ, ਜਿਹੜੇ ਭਰਾਵਾਂ ਦੀ ਡਿਮਾਂਡ ਹੁੰਦੀ ਬਈ ਕੱਦ ਵਾਲਾ ਜਾਨਵਰ ਲੈਣਾ, ਪਰ ਲੈਣਾ ਰੇਟ ਸਿਰ ਆ, ਤਾਂ ਮਿੱਤਰੋ ਆਹ ਵਛੇਰੀ ਦੇਖ ਲਿਓ, ਹਜੇ ਦੁੱਧ ਦੰਦ ਹੀ ਆ। ਮੰਨ ਲਓ ਹਜੇ ਖੀਰੀ ਆ, ਪੰਜਾਬੀ ਭਾਸ਼ਾ 'ਚ ਆਪਾਂ ਕਹਿ ਦਈਏ ਤਾਂ, ਪਰ ਹਾਈਟ ਹੂਈਟ ਬਹੁਤ ਸੋਹਣੀ ਕੱਢੀ ਜਾਂਦੀ, ਨਾਲ ਦੀ ਨਾਲ ਮਜ਼ਬੂਤੀ ਵੀ ਆ, ਖਾਨਦਾਨ ਵੀ ਤਕੜਾ। ਕਾਂਟੇ ਦੀ ਪੋਤੀ ਆ। ਮਾਂ ਵਾਲੇ ਪਾਸੋਂ ਇਹਦੀ ਮਾਂ ਡੱਬੀ ਸੀ, ਪਰ ਜਿਹੜਾ ਬਾਪ ਸੀ ਉਹ ਬਲੈਕ ਸੀ। ਸਾਰੀ ਡਿਟੇਲ ਦਵਾਂਗੇ, ਸਾਰੀ ਜਾਣਕਾਰੀ ਵੀਡੀਓ ਦੇ ਵਿੱਚ ਹੀ ਮਿਲ ਜੂ। ਜਿਹੜੇ ਵੀ ਕਿਸੇ ਭਰਾ ਦੇ ਪਸੰਦ ਹੋਈ, ਸਾਰੀ ਵੀਡੀਓ ਸੁਣਨ ਤੋਂ ਬਾਅਦ ਥੱਲੇ ਨੰਬਰ ਦਿੱਤਾ ਹੋਊ, ਉਹ 'ਤੇ ਸੰਪਰਕ ਕਰ ਲਿਓ। ਰੇਟ ਆਪਣਾ ਜਾਇਜ਼ ਮਿਲੂ, ਸਮਝ ਲਓ ਇੱਕ ਦੀਵਾਲੀ ਆਫਰ ਹੀ ਆ। ਤੇ ਮਿੱਤਰ, ਇੱਕ ਕੱਲ੍ਹ ਨੂੰ ਦੀਵਾਲੀ ਬੰਪਰ ਕੱਢਣਾ, ਤੁਸੀਂ ਆਪਣੇ ਚੈਨਲ ਨਾਲ ਜੁੜੇ ਰਹੋ। ਇੱਕ ਜਮਾਂ ਹੀ ਥੋੜ੍ਹੇ ਮੁੱਲ 'ਚ ਤੁਹਾਨੂੰ ਘੋੜੀ ਜਮਾਂ ਹੀ ਥੋੜ੍ਹੇ ਪੈਸਿਆਂ ਦੀ ਲਿਆ ਦੇਣੀ ਆ। ਤੇ ਸਭ ਤੋਂ ਪਹਿਲਾਂ ਸਵਾਗਤ ਹੈ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਤੇ ਜੁੜੇ ਉਹਨਾਂ ਦਾ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਦੀ ਇਹ ਵੀਡੀਓ 20 ਅਕਤੂਬਰ 2025 ਦੀ ਆ, ਤੇ ਅੱਜ ਤੁਹਾਡੇ ਲਈ ਅਬਲਖ ਵਛੇਰੀ ਲਿਆਤੀ, ਦੁੱਧ ਦੰਦ ਵਛੇਰੀ ਆ, ਚੰਗੀ ਹਾਈਟ ਦੀ, ਚੰਗੀਆਂ ਬਰੀਕੀਆਂ ਦੀ ਆ। ਬਸ ਵੀਡੀਓ ਪ੍ਰੋਪਰ ਦੇਖ ਲਿਓ। ਜੇ ਵੀਡੀਓ ਦੇਖਣ ਤੋਂ ਬਾਅਦ ਵੀਡੀਓ ਪਸੰਦ ਆਏ, ਲਾਈਕ ਕਮੈਂਟ ਜ਼ਰੂਰ ਕਰ ਦਿਓ। ਤੁਹਾਡੇ ਲਾਈਕ ਕਮੈਂਟ ਨਾਲ ਹੀ ਸਾਡਾ ਹੌਸਲਾ ਬਣਦਾ ਤੇ ਤੁਹਾਡੇ ਲਈ ਚੰਗੇ ਤੋਂ ਚੰਗਾ ਜਾਨਵਰ ਲਿਆਉਂਦੇ ਰਹਿਣਾ। ਤਾਂ ਮਿੱਤਰੋ, 16-17 ਮਹੀਨਿਆਂ ਦੀ ਬੱਚੀ ਆਈ ਹੈ ਜੀ, ਤਕਰੀਬਨ 59 ਬਾਹਰ ਹਾਈਟ ਕਰੀ ਖੜੀ ਆ, 59 ਪਲੱਸ ਹੋਵੇ, 59 ਹੋਵੇ, ਆ ਕੇ ਤੁਸੀਂ ਮਿਣ ਸਕਦੇ। ਮੱਥੇ ਬਲੇਜ ਬਲੂਜ ਬਹੁਤ ਸੋਹਣਾ, ਜਮਾਂ ਹੀ ਆਪਦੇ ਬਾਪ ਦੀ ਕਾਪੀ ਆ। ਤੇ ਇਹਦੀ ਮਾਂ ਦੋਸਤੋ ਅਬਲਖ ਸੀ, ਉਦੈਪੁਰ ਪੈਲਸ ਲਾਈਨ 'ਚ ਦੱਸੀ, ਪਰ ਉਹ ਮਾਂ ਦੀ ਆਪਣੀ ਕੋਈ ਸ਼ੋਰਟ ਨਹੀਂ, ਪਿਓ ਦਾ ਹੀ ਆ, ਇਹ ਰਾਜਰੂਪ ਘੋੜੇ ਦੀ ਹੈ ਜੀ, ਕਾਂਟੇ ਦੀ ਪੋਤੀ ਆ। ਸੋ ਜਿਹੜੇ ਵੀ ਕਿਸੇ ਭਰਾ ਦੇ ਇਹ ਬੱਚੀ ਪਸੰਦ ਹੋਈ, ਦੇਖ ਸਕਦਾ ਆ ਕੇ। ਮੈਂ ਇੱਕ ਵਾਰ ਫਿਰ ਮੋਟੀ ਮੋਟੀ ਡਿਟੇਲ ਦਿੰਦਾ। 16-17 ਮਹੀਨੇ ਉਮਰ ਆ ਜੀ, ਬਾਲ ਭੌਰੀਆਂ ਦੀ ਜਮਾਂ ਸਾਫ਼ ਆ, ਕੰਨ ਨਾਲ ਜੁੜਦੇ, ਮੱਥੇ ਬਲੇਜ ਬਹੁਤ ਸੋਹਣਾ, ਪ੍ਰਿੰਟ ਬਹੁਤ ਸੋਹਣਾ, ਹੱਥਾਂ ਪੈਰਾਂ ਦੀ ਬਿਲਕੁਲ ਸਾਫ਼ ਆ, ਤੇ ਹਾਈਟ 59 59 ਪਲੱਸ ਹੋਊ, 60 ਥੋੜ੍ਹੀ ਬਹੁਤੀ ਦਬੂ। ਰਾਜਰੂਪ ਘੋੜੇ ਦੀ ਕਾਂਟੇ ਦੀ ਪੋਤੀ ਆ। ਸੋ ਮਿੱਤਰੋ, ਜਿਹੜੇ ਵੀ ਕਿਸੇ ਭਰਾ ਦੇ ਪਸੰਦ ਹੋਈ ਤਾਂ ਥੱਲੇ ਦਿੱਤੇ ਨੰਬਰਾਂ ਤੇ ਸੰਪਰਕ ਕਰ ਲਿਓ, ਫੋਨ ਲਾ ਲਿਓ, ਜਾਇਜ਼ ਮੁੱਲ ਦੀ ਆ।